ਕੋਹ タル ਗੁਰ ਸੇਵੀਐ ਇਹ ਨ ਸੁਸਹਿਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀ ਤਉ ਦੇ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸਚੇ ਪਾਤਸ਼ਾਹ ਹੋ sire sahande ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੇ ਸਾਹ ਸਜਣ ਸਚਾ ਪਾਤਿ ਸ਼ਿਰਸਾਂ ਦੇ ਜਿਸ ਪਾਸ ਵਹਿ ਠਿਆ ਸੋਹੀਐ ਸਵਨਾੰਦਾ ਵੀਸਾ ਹੋਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ 5 ਘਰ ਤੀਜਾ ਦੋ ਪਦੇ ਇੱਕ ਓੰਕਾਰ ਸਤ ਗੁਰ ਪਰਸਾਦ ਦੇਹੋ ਸੰਦੇਸ ਰੂਪ ਕਹੀਓ ਪ੍ਰੇ ਕਹੀਓ ਬੇਸਮ ਭਈ ਮੈਂ ਬਹੁ ਵਿਦ ਸੁਨਤੀ ਕਹੋ ਸੁਹਾਗਨ ਸਹੀਓਂ ਦੇਹੋ ਸੰਦੇਸ ਰੂਪ ਕਹੀਓ ਪ੍ਰੇ ਕਹੀਓ ਬੇਸਮ ਭਈ ਮੈਂ ਬਹੁ ਵਿਦ ਸੁਨਤੀ ਹੋ ਹੋ ਸੁਹਾਗਨ ਸਹੀਓ ਰਹਾਉ ਕੋ ਕਹ ਤੋ ਸਭ ਬਾਹਰ ਬਾਹਰ ਕੋ ਕਹ ਤੋ ਸਭ ਮਹੀਓ ਬਰਨ ਨਾਂ ਦੀ ਸ ਚਿਹਨ ਨ ਲਖੀਐ ਸੁਹਾਗਨ ਸਾਤ ਬੁਝਹੀਓ ਸਰਬ ਨਿਵਾਸੀ ਘਾਟ ਘਟ ਵਾਸੀ ਲੀਪ ਨਹੀਂ ਅਲ ਪਹੀਓ ਨਾਨਕ ਕਹਿਤ ਸੁਨਹੋਰੀ ਲੋਗ ਸੰਤ ਰਸਨ ਕੋ ਬਸਹੀਓ ਸਰਬਨੇਵਾਸੀ ਘਾਟ ਘਾਟ ਵਾਸੀ ਲੀਪ ਨਹੀਂ ਅਲ ਪਹੀਓ ਨਾਨਕ ਕਹਿਤ ਸੁਨਹੁਰੀ ਲੋਗਾਂ ਸੰਤ ਰਸਨ ਕੋ ਬਸਹੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵਾ ਘਰਤੀਜਾ ਦੋ ਪਦੇ ਇਕ ਓੰਕਾਰ ਸਤ ਗੁਰ ਪ੍ਰਸਾਦ ਦੇਹੁ ਸੰਦੇਸਰੋ ਕਹੀਓ ਪ੍ਰੇ ਕਹੀਓ ਬੇਸਮ ਭਾਈ ਮੈਂ ਬਹੁ ਵਿਦ ਸੁਨਤੇ ਕਹੋ ਸੁਹਾਗਨ ਸਹੀਓ